ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਪੰਜਾਬ ਵਾਸੀਆਂ ਨੂੰ। ਸੋ ਸਾਡੇ ਨਾਲ ਜਿਹੜੇ ਪੈਨਸ਼ਨਰ ਜੁੜੇ ਹੋਏ ਨੇ ਜੀ, ਉਹਨਾਂ ਵਾਸਤੇ ਇੱਕ ਅਪਡੇਟ ਲੈ ਕੇ ਆਏ ਹਾਂ। ਜਿਹੜੇ ਸਾਡੇ ਦਿਵਿਆਂਗ ਸਾਥੀ ਨੇ, ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ, ਉਹਨਾਂ ਵਾਸਤੇ ਪੈਨਸ਼ਨਾਂ ਦੀ ਅਪਡੇਟ ਹੈ। ਸੋ ਮਈ ਮਹੀਨੇ ਦੀਆਂ ਪੈਨਸ਼ਨਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਜੀ। ਪਿਛਲੇ ਹਫਤੇ ਜਿਹੜੀਆਂ ਨੇ ਫਾਜ਼ਿਲਕੇ ਦੀ, ਕੁਛ ਕੁ ਫਰੀਦਕੋਟ ਦੇ ਬੈਂਕ ਖਾਤਿਆਂ ਵਿੱਚ ਪੈਨਸ਼ਨਾਂ ਪੈ ਗਈਆਂ ਸੀ ਔਰ ਹੁਸ਼ਿਆਰਪੁਰ ਦੇ ਕੁਛ ਖੇਤਰਾਂ ਦੇ ਵਿੱਚ ਜਿਹੜੀਆਂ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਸੀ ਪਿਛਲੇ ਹਫਤੇ। ਸੋ ਵਿੱਚ ਸ਼ਨੀਵਾਰ ਐਤਵਾਰ ਆ ਗਿਆ ਸੀ, ਜਿਹਦੇ ਨਾਲ ਪੈਨਸ਼ਨਾਂ ਦੇ ਵਿੱਚ ਦੇਰੀ ਹੋਈ ਸੀ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਤੀਜੇ ਹਫਤੇ ਦੀ ਸ਼ੁਰੂਆਤ ਵਿੱਚ ਜਾਂ ਫਿਰ ਹੋ ਸਕਦਾ ਦੂਜੇ ਹਫਤੇ ਦੇ ਅਖੀਰਲੇ ਦਿਨਾਂ ਦੇ ਵਿੱਚ ਪੈਨਸ਼ਨਾਂ ਲਗਭਗ ਪੈ ਜਾਣਗੀਆਂ। ਸੋ ਅੱਜ ਸੋਮਵਾਰ ਦਾ ਦਿਨ ਹੈ ਜੀ, ਵਰਕਿੰਗ ਡੇ ਸੀ। ਸੋ ਅੱਜ ਵੀ ਕਾਫੀ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਆ ਗਈਆਂ ਨੇ। ਹੁਣ ਦੇਰ ਸ਼ਾਮ ਹੁੰਦੇ ਹੁੰਦੇ ਦੁਪਹਿਰ ਤੋਂ ਬਾਅਦ ਪੈਨਸ਼ਨਾਂ ਪੈਣੀਆਂ ਸ਼ੁਰੂ ਹੋਈਆਂ। ਬਠਿੰਡੇ ਜ਼ਿਲ੍ਹੇ ਦੇ ਵਿੱਚ ਲਗਭਗ ਪੈਨਸ਼ਨਾਂ ਪੈ ਗਈਆਂ ਨੇ, ਭਾਵੇਂ ਸਾਡੇ ਹੈਂਡੀਕੈਪ ਸਾਥੀ ਨੇ, ਬਜ਼ੁਰਗਾਂ ਦੀਆਂ ਵੀ ਬੁਢਾਪਾ ਪੈਨਸ਼ਨਾਂ ਪੈ ਗਈਆਂ ਨੇ ਔਰ ਵਿਡੋ ਪੈਨਸ਼ਨਾਂ, ਜਿਹੜੀਆਂ ਭੈਣਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ, ਉਹਨਾਂ ਦੀਆਂ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਨੇ। ਔਰ ਹੁਣ ਦੇਰ ਸ਼ਾਮ ਹੁੰਦੇ ਹੁੰਦੇ ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਪਟਿਆਲੇ ਦੇ ਵੀ ਕੁਛ ਵਰਗਾਂ ਦੀਆਂ ਪੈਨਸ਼ਨਾਂ ਪਈਆਂ ਨੇ, ਬਾਕੀ ਬਹੁਤੀਆਂ ਪੈਨਸ਼ਨਾਂ ਹਾਲੇ ਬਾਕੀ ਨੇ, ਹੋ ਸਕਦਾ ਸਵੇਰੇ ਆਉਣ। ਐਸੇ ਤਰ੍ਹਾਂ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ ਦੇ ਕੁਛ ਖੇਤਰਾਂ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਨੇ। ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਕੁਛ ਵਰਗਾਂ ਦੀਆਂ ਪੈਨਸ਼ਨਾਂ ਪਈਆਂ ਨੇ, ਕੁਛ ਵਰਗਾਂ ਦੀਆਂ ਕੱਲ੍ਹ ਪੈ ਜਾਣਗੀਆਂ। ਸੋ ਇਹ ਪੈਨਸ਼ਨਾਂ ਪੈ ਰਹੀਆਂ ਨੇ। ਕੱਲ੍ਹ ਦਾ ਦਿਨ ਵੀ ਅਹਿਮ ਹੈ। ਕੱਲ੍ਹ ਵੀ ਹੁਣ ਦੇਰ ਸ਼ਾਮ ਹੁੰਦੇ ਹੁੰਦੇ ਪੈਨਸ਼ਨਾਂ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਤੁਹਾਨੂੰ ਅਸੀਂ ਅਪਡੇਟ ਜਿਹੜੀ ਆ ਕਰਦੇ ਰਹਾਂਗੇ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ। ਸੋ ਪੈਨਸ਼ਨਾਂ ਜਿਹੜੀਆਂ ਨੇ 1500 ਪੈ ਰਹੀਆਂ ਨੇ ਜੀ। ਉਹਦੇ ਸਕਰੀਨਸ਼ਾਟ ਵੀ ਤੁਹਾਨੂੰ ਅਸੀਂ ਦਿਖਾ ਸਕਦੇ ਸੀ, ਪਰ ਉਹ ਇਸ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ। 1500 ਪੈਨਸ਼ਨਾਂ ਆ ਰਹੀਆਂ ਨੇ ਅਤੇ ਕੋਈ ਹਾਲੇ ਵਾਧੇ ਘਾਟੇ ਦੇ ਆਸਾਰ ਨਹੀਂ ਹੈ। 1500 ਪੈਣਗੀਆਂ ਜੀ ਅਤੇ ਜਲਦੀ ਹੀ ਪੈਣਗੀਆਂ। ਅੱਜ ਹੋ ਸਕਦਾ ਦੇਰ ਰਾਤ ਤੋਂ ਪਹਿਲਾਂ ਪਹਿਲਾਂ ਵੀ ਪੈਨਸ਼ਨਾਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈ ਜਾਣ ਅਤੇ ਕੱਲ੍ਹ ਦਾ ਦਿਨ ਵੀ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਪਾ ਦਿੱਤੀਆਂ ਜਾਣਗੀਆਂ। ਬਾਕੀ ਤੁਹਾਨੂੰ ਕੱਲ੍ਹ ਅਸੀਂ ਅਪਡੇਟ ਕਰ ਦਿਆਂਗੇ। ਧੰਨਵਾਦ ਜੀ, ਸ਼ੁਕਰੀਆ।